ਰਿਆਸਤ faridkot ਦੀ ਇਤਿਹਾਸ ਅਤੇ ਇਤਿਹਾਸਿਕ ਇਮਾਰਤਾਂ ਭਾਗ ਦਸਵਾਂ। ਅੱਜ ਆਪਾਂ ਗੱਲ ਕਰਾਂਗੇ ਇਸ ਭਾਗ ਦੇ ਵਿੱਚ ਇਤਿਹਾਸਿਕ ਰਿਹਾਇਸ਼ੀ ਇਮਾਰਤਾਂ ਦੇ ਬਾਰੇ, ਜੋ faridkot ਰਿਆਸਤ ਦੇ ਅਧੀਨ ਉਸਾਰੀਆਂ ਗਈਆਂ। ਅੱਗੇ ਲੇਖਕ ਲਿਖਦਾ ਹੈ ਕਿ faridkot ਰਿਆਸਤ ਵਿੱਚ ਅਨੇਕਾਂ ਰਿਹਾਇਸ਼ੀ ਇਮਾਰਤਾਂ ਵੀ ਬਚੀਆਂ ਹੋਈਆਂ ਹਨ। ਇਹਨਾਂ ਵਿੱਚ ਸਟੇਟ ਅਫਸਰਾਂ ਦੀਆਂ ਰਿਹਾਇਸ਼ਾਂ, ਅਮੀਰ ਲੋਕਾਂ ਅਤੇ ਪ੍ਰਾਈਵੇਟ ਕੋਠੀਆਂ ਅਤੇ ਹਵੇਲੀਆਂ ਵੀ ਸ਼ਾਮਲ ਹਨ। ਜਿੱਥੇ ਸਟੇਟ ਅਫਸਰਾਂ ਦੀਆਂ ਰਿਹਾਇਸ਼ਾਂ ਦੀ ਗਿਣਤੀ ਤਾਂ ਬਹੁਤ ਘੱਟ ਹੈ, ਪਰ ਪ੍ਰਾਈਵੇਟ ਕੋਠੀਆਂ ਅਤੇ ਹਵੇਲੀਆਂ ਦੀ ਗਿਣਤੀ ਇੰਨੀ ਹੈ ਕਿ ਇਹ ਇੱਕ ਵੱਖਰੇ ਅਧਿਐਨ ਦੀ ਮੰਗ ਕਰਦੀਆਂ ਹਨ। ਇਸ ਲਈ ਇਸ ਅਧਿਆਇ ਵਿੱਚ ਅਸੀਂ ਸਟੇਟ ਅਫਸਰਾਂ ਦੀਆਂ ਸਾਰੀਆਂ ਰਿਹਾਇਸ਼ਾਂ ਦਾ ਜ਼ਿਕਰ ਕਰਾਂਗੇ, ਪਰ ਪ੍ਰਾਈਵੇਟ ਕੋਠੀਆਂ ਦਾ ਅਤੇ ਹਵੇਲੀਆਂ ਦਾ ਕੁਝ ਚੋਣਵੇਂ ਨਮੂਨਿਆਂ ਦਾ ਵੇਰਵਾ ਹੀ ਦੇ ਸਕਾਂਗੇ। ਆਮ ਲੋਕਾਂ ਦੇ ਘਰਾਂ ਬਾਰੇ ਵੀ ਕੁਝ ਜਾਣਕਾਰੀ ਤੁਹਾਡੇ ਨਾਲ ਅੱਜ ਜ਼ਰੂਰ ਸਾਂਝੀ ਕਰਾਂਗੇ। ਗੱਲ ਕਰਦੇ ਹਾਂ ਜੀ ਕੋਠੀ ਨਾਰਾਇਣਗੜ੍ਹ। ਇਹ ਕੋਠੀ faridkot ਸ਼ਹਿਰ ਦੇ ਪੰਜ ਕੁ ਕਿਲੋਮੀਟਰ ਦੱਖਣ ਵੱਲ ਕੋਟ ਕਪੂਰੇ ਜਾਂਦੀ ਸੜਕ 'ਤੇ ਇੱਕ ਪਾਸੇ ਖੁੱਲ੍ਹੇ ਖੇਤਾਂ ਵਿੱਚ ਸਥਿਤ ਹੈ। ਇਸ ਦੇ ਵਰਤਮਾਨ ਮਾਲਕ ਨੇ ਇਸ ਨੂੰ ਕੁਝ ਤਬਦੀਲੀਆਂ ਕਰ ਲਈਆਂ ਹਨ, ਪਰ ਇਸ ਦੀ ਇੱਕ ਪੁਰਾਤਨ ਤਸਵੀਰ ਤੋਂ ਪਤਾ ਲੱਗਦਾ ਹੈ ਕਿ ਇਹ ਤਿੰਨ ਮੰਜ਼ਲੀ ਇਮਾਰਤ ਸੀ, ਜਿਨ੍ਹਾਂ ਵਿੱਚੋਂ ਹੁਣ ਦੋ ਮੰਜ਼ਲਾਂ ਬਚੀਆਂ ਹਨ। ਕੋਠੀ ਦੇ ਗਰਾਊਂਡ ਫਲੋਰ 'ਤੇ ਹਾਲ ਕਮਰੇ ਵਿੱਚ ਕੁਝ ਅਸਲ ਸਜਾਵਟਾਂ ਅਜੇ ਵੀ ਬਚੀਆਂ ਹੋਈਆਂ ਹਨ। ਕੁਝ ਸਜਾਵਟਾਂ ਛੇ ਭੁਜੇ ਸ਼ੀਸ਼ਿਆਂ ਨਾਲ ਕੀਤੀ ਹੋਈ ਹੈ। ਇਸ ਕੋਠੀ ਦੀ ਉਸਾਰੀ ਨਰੈਣ ਸਿੰਘ ਨੇ ਜਾਂ ਉਸ ਲਈ ਕਰਵਾਈ ਸੀ, ਜਿਸ ਦੇ ਨਾਂ 'ਤੇ ਇਸ ਇਲਾਕੇ ਦਾ ਨਾਂ ਹੈ। ਨਰੈਣ ਸਿੰਘ ਬਾਰੇ ਕਿਹਾ ਜਾਂਦਾ ਹੈ ਕਿ ਉਹ ਰਾਜਾ ਬਿਕਰਮ ਸਿੰਘ ਦਾ ਗੋਦ ਲਿਆ ਪੁੱਤਰ ਸੀ। ਜਵਾਨ ਹੋ ਕੇ ਉਸ ਨੇ ਰਾਜ ਦੀ ਕਈ ਤਰ੍ਹਾਂ ਸੇਵਾ ਕੀਤੀ। ਲਿਖਿਆ ਮਿਲਦਾ ਹੈ ਕਿ ਉਹ ਇੱਕ ਪਿੰਡ ਦਾ ਮਾਲਕ ਸੀ। ਸ਼ਾਇਦ ਉਹ ਇਹ ਪਿੰਡ ਨਾਰਾਇਣਗੜ੍ਹ ਹੀ ਹੋਵੇ, ਜਿੱਥੇ ਇਸ ਦੀ ਕੋਠੀ ਸਥਿਤ ਹੈ। ਕੋਠੀ ਵਿੱਚ ਨਰਾਇਣ ਸਿੰਘ ਦਾ ਇੱਕ ਤੇਲ ਰੰਗਾ ਬਣਿਆ ਹੋਇਆ ਪੋਰਟਰੇਟ ਵੀ ਮੌਜੂਦ ਹੈ। ਇਸ ਵਿੱਚ ਉਸ ਨੂੰ ਇੰਗਲੈਂਡ ਦੇ ਬਾਦਸ਼ਾਹ ਐਡਵਰਡ ਸੱਤਵੇਂ ਦਾ ਮੈਡਲ ਪਾਏ ਹੋਏ ਦਰਸਾਇਆ ਗਿਆ ਹੈ, ਜੋ ਕਿ ਉਸ ਨੂੰ ਉੱਨੀ ਸੌ ਤਿੰਨ ਵਿੱਚ ਦਿੱਲੀ ਦਰਬਾਰ ਵਿੱਚ ਪ੍ਰਦਾਨ ਕੀਤਾ ਗਿਆ ਸੀ। ਇਸ ਤੋਂ ਇਹ ਵੀ ਪਤਾ ਲੱਗਦਾ ਹੈ ਕਿ ਉਹ ਤਤਕਾਲੀ ਰਾਜਾ ਬਲਬੀਰ ਸਿੰਘ ਦੇ ਨਾਲ ਉੱਨੀ ਸੌ ਤਿੰਨ ਦੇ ਦਿੱਲੀ ਦਰਬਾਰ ਵਿੱਚ ਗਿਆ ਸੀ। ਉਸ ਦੀ ਇੱਕ ਪੁਰਾਣੀ ਤਸਵੀਰ ਹੇਠਾਂ ਲਿਖਿਆ ਮਿਲਦਾ ਹੈ, Sardar Narayan Singh, member council of regency, Faridkot state. ਇਸ ਤੋਂ ਪਤਾ ਲੱਗਦਾ ਹੈ ਕਿ ਉਹ ਰਾਜਾ ਬ੍ਰਿਜਇੰਦਰ ਸਿੰਘ ਦੇ ਨਾਬਾਲਗੀ ਸਮੇਂ ਦਿਆਲ ਸਿੰਘ ਮਾਨ ਅਤੇ ਪ੍ਰੈਜ਼ੀਡੈਂਟਸ਼ਿਪ ਵਿੱਚ ਕੌਂਸਲ ਆਫ ਰੀਜੈਂਸੀ the member ਵੀ ਸੀ। ਕੋਠੀ ਦੇ ਕਈ ਉਸਾਰੀ ਤੱਤਾਂ ਤੋਂ ਲੱਗਦਾ ਹੈ ਕਿ ਇਸ ਦੀ ਉਸਾਰੀ ਵੀਹਵੀਂ ਸਦੀ ਦੇ ਪਹਿਲੇ ਦਹਾਕੇ ਦੌਰਾਨ ਹੀ ਕੀਤੀ ਗਈ ਹੋਵੇਗੀ।
ਕੋਠੀ ਫਤਿਹ ਸਿੰਘ faridkot. ਇਹ ਕੋਠੀ ਸਰਕਾਰੀ ਧਰਮਸ਼ਾਲਾ ਗੁਰਦੁਆਰਾ ਖਾਲਸਾ ਦੀਵਾਨ ਦੇ ਸਾਹਮਣੇ ਅਤੇ ਖਜ਼ਾਨੇ ਦੀ ਇਮਾਰਤ ਦੇ ਨਾਲ ਸਥਿਤ ਸੀ। ਉੱਨੀ ਸੌ ਤਿਹੱਤਰ ਵਿੱਚ ਮੈਂ ਆਪ ਇਸ ਨੂੰ ਅੱਖੀਂ ਵੇਖਿਆ ਹੈ। ਉਸ ਸਮੇਂ ਇਸ ਵਿੱਚ ਬੀਐਡ ਕਾਲਜ ਦਾ ਹੋਸਟਲ ਸੀ। ਫਤਿਹ ਸਿੰਘ ਦਾ ਪੂਰਾ ਨਾਂ ਫਤਿਹ ਸਿੰਘ ਮਲਵਈ ਸੀ। ਉਸ ਨੂੰ ਉੱਨੀ ਸੌ ਸੋਲਾਂ ਵਿੱਚ ਰਾਜਾ ਬ੍ਰਿਜਇੰਦਰ ਸਿੰਘ ਨੇ ਆਪਣਾ ਪ੍ਰਾਈਵੇਟ ਸੈਕਟਰੀ ਨਿਯੁਕਤ ਕੀਤਾ। ਪਹਿਲੇ ਵਿਸ਼ਵ ਯੁੱਧ ਦੇ ਅੰਤ ਨੇੜੇ ਉਸ ਨੂੰ ਕੌਂਸਲ ਆਫ ਐਡਮਿਨਿਸਟ੍ਰੇਸ਼ਨ ਵਿੱਚ ਪਬਲਿਕ ਵਰਕਸ ਦੀ ਮਿਲਟਰੀ ਮੈਂਬਰ ਸੀ। ਉਸ ਨੂੰ ਪ੍ਰੈਜ਼ੀਡੈਂਟ ਇੰਦਰ ਸਿੰਘ ਦਾ ਸੱਜਾ ਹੱਥ ਸਮਝਿਆ ਜਾਂਦਾ ਸੀ। ਉਹ ਪਬਲਿਕ ਵਰਕਸ ਦਾ ਇੰਚਾਰਜ ਵੀ ਸੀ। ਉਸ ਬਾਰੇ ਕਿਹਾ ਜਾਂਦਾ ਹੈ ਕਿ ਉਸ ਨੂੰ faridkot ਰਿਆਸਤ ਨੂੰ ਧਰਤੀ ਉੱਪਰ ਛੋਟੇ ਜਿਹੇ ਸੁਰਗ ਵਿੱਚ ਤਬਦੀਲ ਕਰ ਦਿੱਤਾ। ਅੱਗੇ ਗੱਲ ਕਰਦੇ ਹਾਂ ਜੀ ਕੋਠੀ ਚੀਫ ਮੈਡੀਕਲ ਅਫਸਰ faridkot. ਇਹ ਤਲਵੰਡੀ ਰੇਲਵੇ ਫਾਟਕ ਦੇ ਨਜ਼ਦੀਕ ਜ਼ਿਲ੍ਹਾ ਸੈਸ਼ਨ ਜੱਜ ਦੀ ਵਰਤਮਾਨ ਰਿਹਾਇਸ਼ ਦੀ ਵਲਗਣ ਵਿੱਚ ਸੀ। ਹੁਣ ਇਹ ਡੇਗ ਦਿੱਤੀ ਗਈ ਹੈ। ਮੱਖਣ ਸਿੰਘ ਸ਼ਾਇਦ ਇਸੇ ਕੋਠੀ ਦਾ ਜ਼ਿਕਰ ਕਰਦਾ ਹੈ, ਜੋ ਕਿ ਉਸ ਮੁਤਾਬਕ ਬਾਈ ਹਜ਼ਾਰ ਰੁਪਏ ਦੀ ਲਾਗਤ ਨਾਲ ਤਿਆਰ ਕੀਤੀ ਗਈ ਸੀ। ਇਸ ਦੀ ਉਸਾਰੀ ਹਰਇੰਦਰ ਸਿੰਘ ਹਸਪਤਾਲ ਦੇ ਨਾਲ ਉੱਨੀ ਸੌ ਉਨੱਤੀ ਅਤੇ ਇਕੱਤੀ ਦੇ ਦੌਰਾਨ ਹੀ ਕੀਤੀ ਗਈ ਸੀ। ਅੱਗੇ ਗੱਲ ਕਰਦੇ ਹਾਂ ਜੀ ਕੋਠੀ ਲੇਡੀ ਡਾਕਟਰ faridkot. ਇਹ ਕੋਠੀ ਲੇਡੀ ਡੇਨ ਰਾਣੀ ਸੂਰਜ ਕੌਰ ਜਨਾਨਾ ਹਸਪਤਾਲ ਦੇ ਪਿਛਲੇ ਪਾਸੇ ਹੈ ਅਤੇ ਹੁਣ ਵੀ ਬਚੀ ਹੋਈ ਹੈ। ਹੁਣ ਇਸ ਵਿੱਚ ਜ਼ਿਲ੍ਹਾ ਸਿਵਲ ਸਰਜਨ ਦੀ ਰਿਹਾਇਸ਼ ਹੈ। ਮੱਖਣ ਸਿੰਘ ਦੇ ਅਨੁਸਾਰ ਛੇ ਕਮਰਿਆਂ ਦੀ ਇਹ ਕੋਠੀ ਕੌਂਸਲ ਆਫ ਰੀਜੈਂਸੀ ਦੇ ਕਾਲ ਦੌਰਾਨ ਪੰਦਰਾਂ ਹਜ਼ਾਰ ਦੀ ਲਾਗਤ ਨਾਲ ਤਿਆਰ ਹੋਈ ਸੀ। ਕੋਠੀ ਬੈਂਡ ਮਾਸਟਰ ਅਤੇ ਸੈਨੀਟੇਸ਼ਨ ਅਤੇ ਸੈਕਸ਼ਨ ਇੰਜੀਨੀਅਰ ਦਾ ਦਫ਼ਤਰ faridkot. ਦਰਬਾਰਗੰਜ ਰੈਸਟ ਹਾਊਸ ਦੇ ਉੱਤਰ ਵੱਲ ਸਥਿਤ ਇਹ ਕੋਠੀ ਲਗਭਗ ਲੇਡੀ ਡਾਕਟਰ ਦੀ ਕੋਠੀ ਵਰਗੀ ਹੀ ਸੀ। ਇਸ ਦਾ ਨਾਂ ਕੋਠੀ ਬੈਂਡ ਮਾਸਟਰ ਇਸ ਲਈ ਪਿਆ ਕਿ ਕੁਝ ਸਮੇਂ ਲਈ ਇਸ ਵਿੱਚ ਸ਼ਾਹੀ band master captain T W Gatley ਰਹਿੰਦਾ ਸੀ। ਰਾਣੀ ਦੀਪ ਇੰਦਰ ਕੌਰ ਨੇ ਦੱਸਿਆ ਕਿ ਇਸ ਕੋਠੀ ਦਾ ਨਾਂ ਫਾਲਸੇ ਵਾਲੀ ਕੋਠੀ ਵੀ ਸੀ, ਕਿਉਂਕਿ ਪਹਿਲਾਂ ਇਸ ਦੇ ਆਸ-ਪਾਸ ਫਾਲਸੇ ਦਾ ਬਾਗ ਸੀ। ਅੱਗੇ ਗੱਲ ਕਰਦੇ ਹਾਂ ਜੀ ਅਖੌਤੀ ਐਸ ਡੀ ਓ ਦੀ ਕੋਠੀ faridkot. ਇਹ ਵੀ ਤਲਵੰਡੀ ਫਾਟਕ ਦੇ ਨੇੜੇ ਸੀ, ਪਰ ਦੋ ਹਜ਼ਾਰ ਪੰਜ ਵਿੱਚ ਸੜਕ ਚੌੜੀ ਕਰਨ ਲਈ ਇਸ ਨੂੰ ਡੇਗ ਦਿੱਤਾ ਗਿਆ। ਕਰਨਲ ਬਲਵੀਰ ਸਿੰਘ ਦੇ ਕਹਿਣ ਮੁਤਾਬਕ ਇਹ ਇਮਾਰਤ ਬਿਲਕੁਲ ਨਵੇਂ ਗੈਸਟ ਹਾਊਸ ਵਰਗੀ ਸੀ, ਜਿਸ ਦੀ ਉਸਾਰੀ ਉੱਨੀ ਸੌ ਬਾਰਾਂ ਵਿੱਚ ਕੀਤੀ ਗਈ। ਅੱਗੇ ਗੱਲ ਕਰਦੇ ਹਾਂ ਜੀ ਕੋਠੀ ਬਲਬੀਰ ਗੰਜ faridkot. ਇਹ ਕੋਠੀ ਪੰਚਵਟੀ ਮੰਦਰ ਦੇ ਪਿਛਲੇ ਪਾਸੇ ਹੈ ਅਤੇ ਇਸ ਨੂੰ ਡੀ ਐਸ ਪੀ ਦੀ ਕੋਠੀ ਵੀ ਕਿਹਾ ਜਾਂਦਾ ਸੀ। ਅਸਲ ਵਿੱਚ ਇਹ ਰਾਜਾ ਹਰਿੰਦਰ ਸਿੰਘ ਦੀ ਨਾਬਾਲਗੀ ਦੇ ਸਮੇਂ ਕੌਂਸਲ ਆਫ ਐਡਮਿਨਿਸਟ੍ਰੇਸ਼ਨ ਦੇ ਪ੍ਰੈਜ਼ੀਡੈਂਟ ਇੰਦਰ ਸਿੰਘ ਦੀ ਰਿਹਾਇਸ਼ ਸੀ। ਇਹ ਇੱਕ ਹਾਲ ਦੇ ਦੁਆਲੇ ਨੌ ਕਮਰਿਆਂ ਦਾ ਰੂਪ ਸੀ।
ਜਿਸ ਨੂੰ ਇਸਲਾਮੀ ਭਵਨ ਉਸਾਰੀ ਕਲਾ ਵਿੱਚ ਹਸ਼ਤ ਬਹਿਸ਼ਤ ਕਿਹਾ ਜਾਂਦਾ ਸੀ। ਕੋਠੀ ਵਿੱਚ ਇੱਕ ਅਭਿਲੇਖ ਵਾਲਾ ਅੱਧਾ ਪੁਰਾਤਨ ਪੱਥਰ ਪਿਆ ਹੈ, ਪਰ ਇਸ ਕੋਠੀ ਦਾ ਨਹੀਂ, ਸਗੋਂ ਜ਼ਨਾਨਾ ਹਸਪਤਾਲ ਦੇ ਨੇੜੇ ਪੁਲਿਸ ਸਟੇਸ਼ਨ 'ਤੇ ਲੱਗਿਆ ਹੋਇਆ ਹੈ। ਉਂਝ ਵੀ ਇਸ ਉੱਪਰ ਬਚੇ ਅੱਧੇ ਸ਼ਬਦਾਂ 'ਤੇ ਕੋਈ ਜਾਣਕਾਰੀ ਨਹੀਂ ਮਿਲਦੀ। ਸ਼ਹਿਰੀ ਭਵਨ ਉਸਾਰੀ ਕਲਾ। ਸਮਾਜ ਦੇ ਉੱਪਰਲੇ ਧਨੀ ਵਰਗ ਦੇ ਲੋਕ ਆਪਣੇ ਲਈ ਸ਼ਾਨਦਾਰ ਇਮਾਰਤਾਂ ਦੀ ਉਸਾਰੀ ਕਰਵਾਉਂਦੇ ਸਨ। ਵਪਾਰੀ ਜਮਾਤ ਸੁਭਾਅ ਤੋਂ ਰੂੜੀਵਾਦੀ ਹੋਣ ਕਰਕੇ ਸਥਾਨਕ ਸ਼ੈਲੀ ਦੇ ਵਿੱਚ ਹੀ ਮਕਾਨ ਬਣਵਾਉਂਦੇ ਸਨ। ਇਹਨਾਂ ਵਿੱਚੋਂ ਮਾਰਵਾੜੀ ਪ੍ਰਵਾਸੀ ਵਪਾਰੀ ਆਪਣੇ ਨਾਲ ਰਾਜਸਥਾਨੀ ਹਵੇਲੀਆਂ ਦੀ ਸ਼ੈਲੀ ਵੀ ਲਿਆਏ ਸਨ। ਇਹ ਹਵੇਲੀਆਂ ਘੱਟੋ-ਘੱਟ ਦੋ ਮੰਜ਼ਲੀ ਹੁੰਦੀਆਂ ਸਨ। ਸਟੇਟ ਗੈਜ਼ਟੀਅਰ ਮੁਤਾਬਕ ਕਸਬਿਆਂ ਵਿੱਚ ਦੋ ਜਾਂ ਤਿੰਨ ਮੰਜ਼ਲੇ ਹਵਾਦਾਰ ਅਤੇ ਰੋਸ਼ਨ ਮਕਾਨ ਉਸਾਰੇ ਜਾਂਦੇ ਸਨ। ਆਮ ਤੌਰ 'ਤੇ ਇਹ ਪੱਕੀ ਇੱਟ ਦੇ ਹੁੰਦੇ ਸਨ। ਕਲਕੱਤੇ ਦੀਆਂ ਰਿਹਾਇਸ਼ੀ ਇਮਾਰਤਾਂ ਦਾ ਵੇਰਵਾ ਦਿੰਦੇ ਹੋਏ ਟਾਮਸ ਵਿਲੀਅਮ ਲਿਖਦਾ ਹੈ ਕਿ ਲੰਮੇ ਸਮੇਂ ਤੋਂ ਉੱਪਰਲੀ ਮੰਜ਼ਿਲ 'ਤੇ ਰਹਿਣ ਦਾ ਰਿਵਾਜ ਸੀ, ਜਦਕਿ ਹੇਠਲੀ ਮੰਜ਼ਿਲ ਦੀ ਵਰਤੋਂ ਗੋਦਾਮਾਂ, ਨੌਕਰਾਂ ਦੀ ਰਿਹਾਇਸ਼, ਦਫ਼ਤਰ, ਅਸਤਬਲ ਦੇ ਤੌਰ 'ਤੇ ਕੀਤੀ ਜਾਂਦੀ ਸੀ। ਇਹੋ ਗੱਲ ਪੰਜਾਬ ਦੀਆਂ ਹਵੇਲੀਆਂ 'ਤੇ ਵੀ ਲਾਗੂ ਹੁੰਦੀ ਹੈ। ਇਹਨਾਂ ਹਵੇਲੀਆਂ ਦੀਆਂ ਦੋ ਗੱਲਾਂ ਨੋਟ ਕਰਨ ਯੋਗ ਹਨ। ਪਹਿਲੀ, ਉੱਪਰਲੀ ਮੰਜ਼ਿਲ 'ਤੇ ਲੱਕੜ ਅਤੇ ਹਲਕੀ ਬਾਲਕਨੀ, ਜਿਸ ਨੂੰ ਲੋਹੇ ਦੀ ਚਾਦਰ ਕੱਟ ਕੇ ਨਮੂਨੇ ਬਣਾਏ ਜਾਂਦੇ ਸਨ ਅਤੇ ਸਜਾਇਆ ਜਾਂਦਾ ਸੀ। ਦੂਜੀ ਵਿਸ਼ੇਸ਼ਤਾ ਇਹ ਸੀ ਕਿ ਇਹਨਾਂ ਦੀਆਂ ਰੰਗਾਂ ਨਾਲ ਬਣੇ ਚਿੱਤਰ ਤੇ ਉੱਭਰਵੀਆਂ ਮੂਰਤੀਆਂ ਨਾਲ ਕੀਤੀ ਸਜਾਵਟ। ਮੂਰਤੀਆਂ ਵਿੱਚ ਦੇਵੀ ਦੇਵਤੇ, ਪਰੀਆਂ ਅਤੇ ਬੰਦੂਕਧਾਰੀਆਂ ਸਿਪਾਹੀਆਂ ਦੀਆਂ ਮੂਰਤੀਆਂ ਰੱਖੀਆਂ ਜਾਂਦੀਆਂ ਸਨ। ਚਿੱਤਰਾਂ ਵਿੱਚ ਦੇਵੀ ਦੇਵਤੇ, ਲੀਡਰ ਅਤੇ ਫਿਰੰਗੀ ਮੁੱਖ ਮੂਰਤੀਆਂ ਸਨ। ਅੱਗੇ ਗੱਲ ਕਰਦੇ ਹਾਂ ਜੀ ਸੇਠ ਭਾਨੀ ਸਹਾਇ ਦੀ ਹਵੇਲੀ, ਕੋਟਕਪੂਰਾ। ਇਹ ਹਵੇਲੀ ਕਾਸੀ ਰਾਮ ਦੀ ਗਲੀ ਦੇ ਵਿੱਚ ਸਥਿਤ ਹੈ ਅਤੇ ਆਮ ਤੌਰ 'ਤੇ ਇਸ ਨੂੰ ਉੱਚੀ ਹਵੇਲੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਹੁਣ ਇਸ ਵਿੱਚ ਸੇਠ ਭਾਨੀ ਸਹਾਇ ਦੇ ਪੋਤਰੇ ਸ਼੍ਰੀ ਲਛਮਣ ਦਾਸ ਦਾ ਪਰਿਵਾਰ ਰਹਿੰਦਾ ਹੈ। ਇਹ ਸ਼ਹਿਰ ਦੀ ਸਭ ਤੋਂ ਸ਼ਾਨਦਾਰ ਬਚੀ ਹੋਈ ਹਵੇਲੀ ਹੈ। ਖੂਬਸੂਰਤ ਦਰਵਾਜ਼ਿਆਂ ਤੋਂ ਸ਼ੁਰੂ ਹੋ ਕੇ ਇਹ ਤਿੰਨ ਮੰਜ਼ਲੀ ਇਮਾਰਤ ਹਰ ਪੱਖੋਂ ਨਾਲ ਬਹੁਤ ਹੀ ਸਜਾਵਟੀ ਹੈ। ਦਰਵਾਜ਼ੇ ਉੱਪਰ ਗਣੇਸ਼ ਦੀ ਮੂਰਤੀ ਹੈ ਅਤੇ ਆਸ-ਪਾਸ ਬੰਦੂਕਧਾਰੀ ਪਹਿਰੇਦਾਰ ਅਤੇ ਲਹਿੰਗੇ ਚੋਲੇ ਵਾਲੀਆਂ ਗੁਜਰੀਆਂ ਦੀਆਂ ਮੂਰਤੀਆਂ ਹਨ। ਹਵੇਲੀ ਦੀ ਛੱਤ ਸੰਦੂਕ ਵਾਲੀ ਹੈ। ਇਸ ਤਰ੍ਹਾਂ ਦੀ ਛੱਤ faridkot ਦੇ ਕਿਲ੍ਹੇ ਵਿਖੇ ਮਾਈ ਸਾਹਿਬ ਬੂੜੀਆਂ ਦੀ ਹਵੇਲੀ ਵਿੱਚ ਵੀ ਹੈ। ਸੇਠ ਭਾਨੀ ਸਹਾਇ ਦਾ ਦੇਹਾਂਤ ਉੱਨੀ ਸੌ ਚਾਲੀ ਦੇ ਆਸ-ਪਾਸ ਹੋਇਆ। ਸਜਾਵਟੀ ਬਰੀਕੀਆਂ ਤੋਂ ਪਤਾ ਲੱਗਦਾ ਹੈ ਕਿ ਇਹ ਹਵੇਲੀ ਦੀ ਉਸਾਰੀ ਵੀਹਵੀਂ ਸਦੀ ਦੇ ਸ਼ੁਰੂ ਵਿੱਚ ਹੋਈ ਹੋਵੇਗੀ। ਪੇਂਡੂ ਰਿਹਾਇਸ਼ੀ ਇਮਾਰਤਾਂ। ਹਵੇਲੀਆਂ ਤੇ ਕੋਠੀਆਂ ਤਾਂ ਰਿਹਾਇਸ਼ ਲੋਕਾਂ ਦੇ ਰਹਿਣ ਲਈ ਸਨ, ਪਰ ਸਵਾਲ ਇਹ ਵੀ ਹੈ ਕਿ ਆਮ ਲੋਕ ਕਿਸ ਤਰ੍ਹਾਂ ਦੇ ਘਰਾਂ ਵਿੱਚ ਰਹਿੰਦੇ ਸਨ। ਸਟੇਟ ਗੈਜ਼ਟੀਅਰ ਇਸ ਵਿੱਚ ਇਸ ਦਾ ਵੇਰਵਾ ਕੁਝ ਇਸ ਤਰ੍ਹਾਂ ਮਿਲਦਾ ਹੈ, ਜਿਸ ਦੇ ਆਧਾਰ 'ਤੇ ਅਸੀਂ ਇਹ ਕਹਿ ਸਕਦੇ ਹਾਂ।
ਆਮ ਪੇਂਡੂ ਮਕਾਨ ਕੱਚੇ ਹੁੰਦੇ ਸਨ ਅਤੇ ਅਣਪਕਾਈਆਂ ਇੱਟਾਂ ਦੇ ਬਣੇ ਹੁੰਦੇ ਸਨ। ਚਕੋਰ ਇੱਟਾਂ ਨੂੰ ਵੀ ਚੀਰਵੀਂ ਕਿਹਾ ਜਾਂਦਾ ਸੀ, ਪਰ ਆਮ ਤੌਰ 'ਤੇ ਸੁੱਕੇ ਛੱਪੜ ਅਤੇ ਧਰਾਤਲ ਤੋਂ ਅਣਘੜਤ ਡਲੇ ਵਰਤੇ ਜਾਂਦੇ ਸਨ। ਇਹਨਾਂ ਨੂੰ ਗੁੰਮਾ ਕਿਹਾ ਜਾਂਦਾ ਸੀ। ਉੱਨੀ ਸੌ ਪੰਦਰਾਂ ਦੇ ਆਸ-ਪਾਸ ਅਨਾਜ ਦੀ ਵਧੀਆਂ ਕੀਮਤਾਂ ਅਤੇ ਜ਼ਿਮੀਂਦਾਰਾਂ ਨੂੰ ਪੈਸੇ ਵਾਲੇ ਕਰ ਦਿੱਤਾ। ਉਹਨਾਂ ਨੇ ਵੀ ਪੱਕੀਆਂ ਇੱਟਾਂ ਦੇ ਵਧੀਆ ਘਰ ਬਣਾਉਣੇ ਸ਼ੁਰੂ ਕਰ ਦਿੱਤੇ, ਪਰ ਕਾਫ਼ੀ ਅਰਸੇ ਤੋਂ ਇਹਨਾਂ ਘਰਾਂ ਦਾ ਨਮੂਨਾ ਉਹੋ ਜਿਹਾ ਰਿਹਾ। ਇਹ ਇੱਕ ਮੰਜ਼ਲੇ ਪਰ ਸੋਹਣੇ ਸਨ, ਸਾਫ਼ ਅਤੇ ਖੁੱਲ੍ਹੇ ਹੁੰਦੇ ਸਨ। ਆਮ ਤੌਰ 'ਤੇ ਇਹਨਾਂ ਵਿੱਚ ਇੱਕੋ ਕਮਰਾ ਹੁੰਦਾ ਸੀ, ਜਿਸ ਨੂੰ ਉਹ ਸੌਣ ਲਈ, ਬੈਠਣ ਲਈ ਅਤੇ ਘਰ ਦੇ ਸਮਾਨ ਲਈ ਵਰਤਦੇ ਸਨ। ਕਮਰੇ ਦੇ ਬਾਹਰ ਦੋ ਤਿੰਨ ਬੋਹਿਆਂ ਵਾਲਾ ਬਰਾਂਡਾ ਹੁੰਦਾ ਸੀ, ਜਿਸ ਨੂੰ ਬਸ ਬਰਸਾਤ ਦੌਰਾਨ ਭੋਜਨ ਪਕਾਉਣ ਲਈ ਜਾਂ ਸੌਣ ਲਈ ਵਰਤਿਆ ਜਾਂਦਾ ਸੀ। ਨੀਹਾਂ ਡੂੰਘੀਆਂ ਹੁੰਦੀਆਂ ਸਨ ਅਤੇ ਦੀਵਾਰਾਂ ਮੋਟੀਆਂ। ਛੱਤਾਂ ਆਮ ਤੌਰ 'ਤੇ ਬੇਰੀ ਦੀ ਲੱਕੜ ਦੇ ਬੀਮ 'ਤੇ ਟਿਕੀਆਂ ਹੁੰਦੀਆਂ ਸਨ, ਜਿਸ ਉੱਪਰ ਸਰਕਾਨੇ ਪਾਏ ਅਤੇ ਗਾਰੇ ਨਾਲ ਲਿਪ ਦਿੱਤਾ ਜਾਂਦਾ ਸੀ। ਜੇਕਰ ਕੋਈ ਛੱਤ 'ਤੇ ਤੁਰਦਾ ਸੀ ਤਾਂ ਉਸ ਦੇ ਪੈਰਾਂ ਦੀ ਆਵਾਜ਼ ਹੇਠਾਂ ਘਰ ਦੇ ਵਿੱਚ ਸੁਣਦੀ ਸੀ। ਇਹ ਸੀ ਅੱਜ ਦਾ ਇਤਿਹਾਸ। ਵੀਡੀਓ ਕਿਸ ਤਰ੍ਹਾਂ ਲੱਗੀ, ਆਪਣੇ ਵਿਚਾਰ ਕਮੈਂਟ ਦੇ ਦੁਆਰਾ ਜ਼ਰੂਰ ਦੱਸਿਓ ਅਤੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਇਸ ਵੀਡੀਓ ਨੂੰ ਆਪਣੇ ਯਾਰਾਂ ਦੋਸਤਾਂ ਤੱਕ ਜ਼ਰੂਰ ਸ਼ੇਅਰ ਕਰਿਓ। ਮਿਲਦੇ ਹਾਂ ਆਪਾਂ ਨਵੇਂ ਵੀਡੀਓ ਭਾਗ ਗਿਆਰਾਂ ਦੇ ਵਿੱਚ। ਧੰਨਵਾਦ।